ਕਦੇ ਮਹਿਕ ਨਾ ਮੁੱਕਦੀ ਫੁੱਲਾਂ ਵਿੱਚੋਂ, ਫੁੱਲ ਸੁੱਕਦੇ ਸੁੱਕਦੇ ਸੁੱਕ ਜਾਂਦੇ। ਕੋਈ ਕਦਰ ਨਾ ਜਾਣੇ ਪਿਆਰ ਦੀ, ਦਿਲ ਟੁੱਟਦੇ ਟੁੱਟਦੇ ਟੁੱਟ ਜਾਂਦੇ। ਕਦੇ ਮਹਿਕ ਨਾ ਮੁੱਕਦੀ ਫੁੱਲਾਂ ਵਿੱਚੋਂ, ਫੁੱਲ ਸੁੱਕਦੇ ਸੁੱਕਦੇ ਸੁੱਕ ਜਾਂਦੇ। ਕੋਈ ਮੁੱਲ ਨਹੀਂ ਜੱਗ 'ਤੇ ਰਿਸ਼ਤਿਆਂ ਦਾ, ਇਹ ਛੁੱਟਦੇ ਛੁੱਟਦੇ ਛੁੱਟ ਜਾਂਦੇ। ਕਦੀ ਪਿਆਰ ਨਹੀਂ ਮੁੱਕਦਾ ਦਿਲਾਂ ਵਿੱਚੋਂ, ਸਾਹ ਮੁੱਕਦੇ ਮੁੱਕਦੇ ਮੁੱਕ ਜਾਂਦੇ। ਮੈਂ ਆਸ਼ਿਕ ਉਸ ਦਰ ਦਾ, ਜਿੱਥੇ ਖਾਲੀ ਕੋਈ ਨਾ ਮੁੜਦਾ। ਮੇਰੇ ਵਿੱਚ ਹੀ ਕਮੀਆਂ ਹੋਣਗੀਆਂ, ਉਸ ਦਰ 'ਤੇ ਕੁਝ ਨਾ ਥੁੜਿਆ। ਬਿਨ ਮਲਾਹ ਬਿਨ ਮਲਾਹ ਦੇ ਕਾਹਦੀਆਂ ਕਿਸ਼ਤੀਆਂ, ਬਿਨ ਮੁਰਸ਼ਿਦ ਦੇ ਕਾਹਦੀਆਂ ਹਸਤੀਆਂ। ਰੂਹਾਂ ਦਾ ਹੀ ਮੁੱਲ ਬਸ ਸਾਹਿਬ ਦੇ ਦਰ ਪੈਂਦਾ ਜੀ, ਬਾਕੀ ਸਭ ਹਸਤੀਆਂ ਬਸਤੀਆਂ ਮਿੱਟੀ ਤੋਂ ਵੀ ਸਸਤੀਆਂ। ਇਸ਼ਕ ਜਿਨ੍ਹਾਂ ਦੇ ਹੱਡੀਂ ਰਚਿਆ, ਉਹ ਕਿੱਥੇ ਭੁੱਲਦੇ ਨੇ ਬੁੱਲ੍ਹਿਆ। ਜਿਨ੍ਹਾਂ ਰੱਬ ਮੰਨਿਆ ਇਸ਼ਕ ਨੂੰ, ਉਹ ਨਹੀਂ ਜਾਂਦੇ ਭੁਲਾਏ। ਹੀਰਾ ਸਸਤੇ ਮਿਲਦੇ ਵੇਖੇ, ਹੀਰੇ ਸਸਤੇ ਮਿਲਦੇ ਵੇਖੇ, ਲਾਲ ਤੱਕੜੀਆਂ ਵਿੱਚ ਤੁਲਦੇ ਵੇਖੇ। ਫੁੱਲ ਪੈਰਾਂ ਵਿੱਚ ਰੁਲਦੇ ਵੇਖੇ, ਸਿਆਣੇ ਗੱਲਾਂ ਭੁੱਲਦੇ ਵੇਖੇ। ਕੋਈ ਕਿਸੇ ਨਾਲ ਪਿਆਰ ਨਹੀਂ ਕਰਦਾ, ਦਿਲ ਦੁਨੀਆਂ ਵਿੱਚ ਰੁਲਦੇ ਵੇਖੇ। ਮਹਿੰਗੀ ਲੱਕੜ ਮਹਿੰਗੇ ਕੱਪੜੇ, ਤੈਨੂੰ ਫੂਕ ਕੇ ਸਭ ਨੇ ਤੁਰ ਜਾਣਾ। ਮਹਿੰਗੀ ਲੱਕੜ ਮਹਿੰਗੇ ਕੱਪੜੇ, ਤੈਨੂੰ ਫੂਕ ਕੇ ਸਭ ਨੇ ਤੁਰ ਜਾਣਾ। ਲੱਖ ਲਾਵਾਂ ਲਈ ਜੇਬ ਲੱਖ ਲਾਵਾਂ ਲਈ ਜੇਬ ਕਫ਼ਨ ਨੂੰ ਬੁੱਲ੍ਹਿਆ, ਸਭ ਕਮਾਇਆ ਇੱਥੇ ਹੀ ਰਹਿ ਜਾਣਾ। ਬੁੱਲ੍ਹਿਆ ਕੋਈ ਠੱਗਿਆ ਜਾਵੇ, ਕੋਈ ਭੱਜਿਆ ਜਾਵੇ, ਕੋਈ ਸਾਧ ਨਾਲ ਲਵੇ, ਕੋਈ ਧਾਗਾ ਪਾਵੇ। ਕੋਈ ਰਹਿੰਦਾ ਆਕੜ 'ਚ, ਕੋਈ ਸ਼ੀਸ਼ ਨਿਵਾਵੇ। ਜਿਹੜੇ ਮੇਰੇ ਰੱਬ ਨਾਲ ਲਾਵਾਂ, ਜਿਹੜਾ ਮੇਰੇ ਰੱਬ ਨਾਲ ਲਵੇ, ਉਹੀ ਸਵਰਗਾਂ ਨੂੰ ਜਾਵੇ। ਜਿਹੜਾ ਮੇਰਾ ਰੱਬ ਨਾਲ ਲਾਵੇ, ਉਹੀ ਸਵਰਗਾਂ ਨੂੰ ਜਾਵੇ।